ਕਿੱਧਰ ਜਾ ਰਹੀ ਹੈ?
ਮੈਨੂੰ ਬੁਲਾ ਨਾ।
ਤੈਨੂੰ ਨਾ ਬੁਲਾਵਾਂ?
ਮੇਰੀ ਇੱਕ ਵਜੇ ਤੇ ਪਰੇ ਜਾਏਗਾ।
ਜਿਵੇਂ ਧੁੰਦ ਚੋਂ ਮਾੜੀ ਮਾੜੀ ਝਾਤੀ ਮਾਰਦਾ ਸੂਰਜ, ਉਵੇਂ ਹਰਜੀਤੀ ਵੇਖ ਝਾਤੀ ਮਾਰਦੀ। ਮੂੰਹ ਵੇ ਬਣਾਇਆ ਇਹਨੇ। ਫੌਜਣੇ, ਤੂੰ ਦੱਸ ਮੈਨੂੰ, ਤੇਰੀ ਭੈਣ ਨੇ ਥੋੜੇ ਦਿਨਾਂ ਤੱਕ ਚੱਲ ਜਾਣਾ ਤੇ ਤੇਰੇ ਮਨ ਦੇ ਵਿੱਚ ਕੀ ਲੂਰੀਆਂ ਉੱਠ ਰਹੀਆਂ ਨੇ? ਓ ਮਾਈ ਗਾਡ, ਇੱਥੇ ਜੁੱਤੀਆਂ ਪਾਉਣ ਵਾਲੀਏ, ਡਿਮਾਂਡਾਂ ਰੱਖਣ ਵਾਲੀਏ, ਦੱਸ ਅਸੀਂ ਇੰਨੇ ਹੁਣ ਤੇਰੇ ਤੇ ਖਰਚਾ ਕਰਨਾ ਤੇ ਅਸੀਂ ਚਾਹ ਨਾ ਕਰੀਏ? ਦੱਸ ਇਹਨੂੰ। ਆ ਚਾਹ ਦਾ ਕਰਾਂਗੇ।
ਵੜਦਾ ਉਹ ਜਾਂਦਾ ਹੀ ਥੱਲੇ।
ਥੱਲੇ
ਗੁੱਡਾ ਦੇ ਦੇ।
ਉਹ ਲੱਖ ਦੀ।
ਓਏ ਆਪਣਾ ਕੱਟਿਆ ਗਿਆ ਏ। ਲਾਈ ਸੁਣਾਵਰ ਮਗਰ ਲਾ, ਗੁੱਡਾ ਲੈ ਕੇ ਆਉਣਾ ਵਾਪਸ, ਗੁੱਡਾ ਲੈ ਕੇ ਆਈ ਸੁਣਾਉਰਾ। Thank you, thank you.
ਮੈਨੂੰ ਪਹਿਲਾਂ ਕਿਹਾ ਦਸਾਂ ਦਾ ਗੁੱਡਾ ਲੈ ਕੇ ਲੈ ਦੇਣਾ। ਚੋਰੀਆਂ ਤੇ ਹੋਏ ਆ ਸਾਰੇ ਰਲ ਕੇ ਚੋਰੀਆਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
Very very good morning. Harjeeti ਕਿੱਧਰ ਜਾ ਰਹੀ ਹੈ?
ਮੈਨੂੰ ਬੁਲਾ ਨਾ।
ਤੈਨੂੰ ਨਾ ਬੁਲਾਵਾਂ? ਕਿਉਂ, ਕੀ ਗੱਲ ਹੈ? ਤੈਨੂੰ ਕਿਉਂ ਨਾ ਬੁਲਾਵਾਂ? ਹੈ ਟੂ ਮੱਚ ਧੁੰਦ ਧੁੰਦ।
ਮੇਰੀ ਇੱਕ ਵਜੇ ਤੇ ਪਰੇ ਜਾਏਗਾ।
ਜਿਵੇਂ ਧੁੰਦ ਚੋਂ ਮਾੜੀ ਮਾੜੀ ਝਾਤੀ ਮਾਰਦਾ ਸੂਰਜ, ਉਵੇਂ ਹਰਜੀਤੀ ਵੇਖ ਝਾਤੀ ਮਾਰਦੀ। ਮੂੰਹ ਵੇ ਬਣਾਇਆ ਇਹਨੇ ਲੱਠੂ ਵਾਂਗੂ। ਜੀ ਗੁਰਦੀਪ ਕੌਰ ਜੀ, ਫੌਜਣੇ, ਤੂੰ ਦੱਸ ਮੈਨੂੰ, ਤੇਰੀ ਭੈਣ ਨੇ ਥੋੜੇ ਦਿਨਾਂ ਤੱਕ ਚੱਲ ਜਾਣਾ ਤੇ ਤੇਰੇ ਮਨ ਦੇ ਵਿੱਚ ਕੀ ਲੂਰੀਆਂ ਉੱਠ ਰਹੀਆਂ ਨੇ? ਓ ਮਾਈ ਗਾਡ, ਇੱਥੇ ਨਿਕਲ ਰਿਹਾ ਏ ਸਾੜ, ਇੱਥੇ ਨਿਕਲ ਰਿਹਾ ਏ ਗੁੱਸਾ। ਵੇਖ ਗੁੱਸਾ, ਗੁੱਸਾ, ਓ ਗੁੱਸਾ ਨਿਕਲ ਰਿਹਾ ਏ। ਹੈਂ, ਦੱਸ ਦੱਸ, ਸਾਨੂੰ ਚਾਅ ਏ? ਸਾਨੂੰ ਚਾਅ ਏ? ਹਾਂਜੀ, ਸਾਨੂੰ ਚਾਅ ਏ, ਗੋਡੇ ਗੋਡੇ ਸਾਨੂੰ ਚਾਅ ਏ।
ਸਾਰਿਆਂ ਨੂੰ ਚਾਅ ਹੁੰਦਾ।
ਸਾਰਿਆਂ ਨਹੀਂ ਹੁੰਦਾ, ਤੈਨੂੰ ਨਹੀਂ ਹੈਗਾ। ਤੂੰ ਜਿਹਨੇ ਚਾਂਦੀ ਦੀਆਂ ਜੁੱਤੀਆਂ ਪਾਉਣ ਵਾਲੀਏ, ਡਿਮਾਂਡਾਂ ਰੱਖਣ ਵਾਲੀਏ, ਦੱਸ ਅਸੀਂ ਇੰਨੇ ਹੁਣ ਤੇਰੇ ਤੇ ਖਰਚਾ ਕਰਨਾ ਤੇ ਅਸੀਂ ਚਾਹ ਨਾ ਕਰੀਏ? ਦੱਸ ਇਹਨੂੰ। ਆ ਚਾਹ ਦਾ ਕਰਾਂਗੇ। ਰੋਣ ਲੱਗ ਪਈ ਅਸੀਂ। ਆਹ ਗਲੇਡੂ ਸੱਟੀ ਜਾਂਦੀ ਕਦੇ ਸਵੇਰ ਦੇ ਚੁੱਲ੍ਹੇ ਅੱਗੇ ਬਹਿ ਕੇ। ਵੇਖੀ ਮੂੰਹ ਸੱਟਿਆ ਇਹਨੇ, ਉੱਥੇ ਹੀ ਧੂੰਆਂ ਸੁੰਘੀ ਜਾਂਦੀ। ਅੱਗੇ ਪਿੱਛੇ ਇਹਦੇ ਅੱਖਾਂ 'ਚ ਧੂੰਆਂ ਬਹੁਤ ਪੈਂਦਾ। ਅੱਗੇ ਅੱਗੇ ਪਿੱਛੇ ਇਹਦੇ ਅੱਖਾਂ 'ਚ ਧੂੰਆਂ ਬਹੁਤ ਪੈਂਦਾ। ਅੱਜ ਉੱਥੇ ਹੀ ਧੂੰਏ ਨੂੰ ਊਂ ਊਂ ਕਰਕੇ ਸੁੰਘੀ ਸੰਘੀ ਜਾਂਦੀ। ਅੱਜ ਤਾਂ ਪਤਾ ਨਹੀਂ ਕੀ ਪੱਥਰ ਹੀ ਬਣ ਗਿਆ, ਅੱਜ ਤਾਂ ਪੱਥਰ ਹੀ। ਆਹੋ, ਧੂੰਏ ਦੇ ਬਹਾਨੇ ਰੋਂਦੀ ਵੀ। ਮੈਨੂੰ ਕਹੇ ਮੇਰੇ ਅੱਖਾਂ 'ਚ ਧੂੰਆਂ ਪਿਆ, ਮੈਂ ਰੋਣ ਨਹੀਂ ਦਈ। ਪਿੱਦੀ ਜੀ ਨੂੰ ਮੇਰੀ ਮੈਂ ਨਾ ਕਹਿ। ਏ ਵੇਖੀ ਪਿੱਦੀ, ਉਹ ਪਿੱਦੀ ਕਹਿੰਦਾ ਤੈਨੂੰ। ਨਾ ਨਹੀਂ, ਇਹਦਾ ਚਾਈਲਡਹੁੱਡ ਨੇਮ ਆ, ਇਹ ਨਹੀਂ ਕਹਿਣਾ, ਇਹੋ ਜੀ ਕੋਈ ਗੱਲ ਨਹੀਂ ਕਰਨੀ, ਠੀਕ ਹੈ ਨਾ?
ਆ ਗਈ ਨਰਵਸਨੈਸ ਸਨੋਵਰ ਦੇ ਮੂੰਹ ਤੇ ਦੇਖ ਰਹੀ ਹੈ। ਕੀ ਹੋਇਆ? ਅਸੀਂ ਕਹੇ ਨਹੀਂ ਡਾਇਆ।
ਦੋ ਦਾ ਰੰਗ।
ਡੋਰ ਦਾ ਰੰਗ ਰੀਲਾ ਪਾਈ ਫਿਰਦਾ ਤੁਨਕਾ ਤੁਨਕਾ ਕਰਕੇ।
ਫਿਰ ਉਹਦਾ ਤੁਣਕਿਆ ਨਹੀਂ ਕਰ
ਚੱਲ ਚੱਲ ਚੱਲ, ਤਾਂ ਲੈ ਚੱਲ।
ਲੋਕਾਂ ਤੁਨਕਾ ਗੁੱਡੀ ਚੜ੍ਹਦੀ ਆ, ਥੱਲੇ ਆਈ ਜਾਂਦੀ ਤੁਨਕਾ।
ਨਹੀਂ ਮਾੜਾ ਤੂੰ।
ਇਹ ਉਦੋਂ ਮਾੜਾ।
ਐਵੇਂ ਡੋਰ ਹੀ ਛੱਡੀ ਜਾਂਦਾ ਵੀ ਉਹ ਵਿਚਾਰੇ ਕਿੰਨੀ ਦੂਰ ਭੱਜਣਗੇ, ਉਹ ਤਾਂ ਉੱਥੇ ਖਿਲਾਰੇ ਆ ਗੁਰਦਾਰੇ ਕੋਲ ਚੱਲ ਜਾਣਾ ਗੁਰਦ।
ਮੈਂ ਤਾਂ ਉਹਨਾਂ ਚੱਕਰ ਗਿਆ ਟੱਟੀ ਲਵਾ।
ਉਹ ਚੱਕ ਲੈ ਇੱਕ ਗੁੱਡਾ ਹੋਵੇ।
ਸਨੋਰਾ ਉਹ ਥੱਲੇ ਥੱਲੇ ਆ, ਆ, ਕੱਟਤਾ ਆ, ਕੱਟਦਾ ਆ, ਕੱਟਿਆ ਗਿਆ, ਲਿਆ ਛੇਤੀ। ਪੰਜ
ਪਾਕਾ ਤੋਂ ਖੇ ਕਰੋਲ ਚਾਰ ਜਣੇ ਆਏ ਹੋਏ। ਕੀ ਬਾਰਾਂ ਬਾਰਾਂ ਕੀ ਕਰ ਓਏ, ਲੈ ਮੈਂ ਰਿਕਾਰਡ ਕਰਨੀ ਆ। ਓ ਬੂਪ ਬੂਪ ਕਰ। ਇਹਨੇ ਵੀ ਖੇ ਕਰਾਤੀ, ਇਹਨੇ ਵੀ ਖੇ ਕਰਾਤੀ, ਇਹਨੇ ਹੱਥ ਲਾਏ ਤਾਂ ਹੋ ਗਈ ਗੇ।
ਈਵਨ ਦਾ ਟੱਚ ਹੀ ਕਰਾਇਆ ਮਾੜਾ ਜਿਹਾ। ਨਹੀਂ ਹੁਣ ਮੈਨੂੰ ਅ, ਚੱਲ
ਗੁੱਡਾ ਲਿਆਓ, ਗੁੱਡਾ ਗੁੱਡਾ ਲਿਆਓ।
ਫਿਰੋਜ਼ਪੁਰ ਚੱਲੀਏ, ਕਰੋ ਸਟਾਰਟ ਗੱਡੀ।
ਗਲੀਆਂ 'ਚ ਖਤਰੇ ਦਾ ਮਾਹੌਲ ਆ। ਕਹਿੰਦਾ ਫੁੱਲਾਂ ਰੰਗੀ ਪੱਗ ਬੰਨ ਕੇ ਮੁੰਡਾ ਗੁੱਡੇ ਖਿੱਚਦਾ ਹੋਇਆ ਥੱਲੋਂ। ਓਏ ਸਾਡਾ ਹੀ ਸੌ ਲੱਗੇ, ਸਾਡਾ ਕੱਟਿਆ ਦੇ ਦੇ, ਓ ਦੇ ਦੇ, ਓ ਗੁੱਡਾ ਦੇ ਦੇ।
ਛੱਡੀ ਨਾ ਉਹ ਲੱਖ ਦੀ।
ਓਏ ਆਪਣਾ ਕੱਟਿਆ ਗਿਆ ਏ। ਉਹ ਸਾਡੇ ਕੋਲ ਸਬੂਤ ਆ।
ਸਾਡੇ ਕੋਲ ਵੀਡੀਓ। ਗੁੱਡਾ ਮੋੜ ਵੀਰ।
ਆ ਮੇਰੇ ਲਾਈ ਮੋਟਰਸਾਈਕਲ ਮਗਰ ਗੁੱਡਾ ਲੈ ਗਿਆ ਈ।
ਲਾਈ, ਬਹਿ, ਬਹਿ।
ਲਾਈ ਲਾਈ ਮੋਟਰਸਾਈਕਲ ਲਾਈ ਸੁਣਾ ਮਗਰ ਲਾ ਗੁੱਡਾ ਲੈ ਕੇ ਆਉਣਾ ਵਾਪਸ। ਗੁੱਡਾ ਲੈ ਕੇ ਆਈ ਸਨੌਰਾ, ਗੁੱਡਾ ਲੈ ਕੇ ਆਈ ਛੇਤੀ। ਜਿੱਤ ਲਿਆ ਮੈਦਾਨ। Thank you, thank you. ਤੁਹਾਨੂੰ ਸਨੈਪਚੈਟ ਵਾਲੀ ਤੁਹਾਡੀ thank you. ਜੇ ਡੋਰ ਹੀ ਮਾੜੀ ਆਪਣੇ ਕੋਲ ਧਾਗੇ ਵਾਲੀ ਤਾਂ ਡੋਰ ਆ।
ਲੁੱਟ ਲਿਆਈ ਗੁੱਡਾ, ਠੀਕ ਡਰਾਈਵਰ ਵਧੀਆ ਆਇਆ।
ਉਹ ਭੇਜਤੇ ਉਹਨਾਂ ਨੂੰ ਕਹਿੰਦਾ।
ਠੀਕ ਆ, ਟੱਟੀ ਨਾ ਲਵਾ ਲਓ ਪੈਰਾਂ ਨੂੰ।
ਇਹ ਤੇ ਲੱਗੀ ਸੀ ਨਾ। ਡੋਰ ਹੀ ਮਾੜੀ ਆ। ਵੜਦਾ ਉਹ ਜਾਂਦਾ ਹੀ ਥੱਲੇ, ਉਹ ਥੱਲੇ ਉਹਦਾ ਬੰਦਾ ਹੋਰ ਆ। ਤਿੜ ਗਿਆ, ਤਿੜ ਗਿਆ। ਇੱਕ ਕੱਟ ਕੇ ਦੂਜੇ ਨਾਲ ਵੀ ਪੰਗਾ ਲੈਂਦਾ। ਅਗਲਿਆਂ ਨੇ ਕੱਟ ਕੇ ਨਾ ਸਾਹ ਨਹੀਂ ਲੈਣ ਦੇਣਾ ਤੈਨੂੰ।
ਜਵਾਕਾਂ ਦੀ ਰੀਲ ਵਾਲਾ ਕੱਟ ਕੇ
ਰੀਲਾਂ ਰੀਲਾਂ।
ਢਿੱਲ ਨਹੀਂ ਜਾਂਦੀ ਸੀ। ਓ ਵਾਟਾਈ ਬੁੱਪਾ, ਓ ਵਾਟਾਈ ਬੁੱਪਾ, ਆਈ ਬੋ, ਓ ਲਾ ਪੇਚਾ, ਤੈਨੂੰ ਪਤਾ ਡਰਾਈਵਰ ਕਿਹੜਾ ਵਾ? ਆਈ ਬੋ, ਆ ਜਾਂਦਾ ਈ ਬੁੱਪਾ।
ਪਤੰਗ ਕਿੱਥੇ ਆਪਣਾ? ਪਤੰਗ ਕਿੱਥੇ ਆਪਣਾ?
ਆਈ ਬੋ।
ਉਹ ਪਤੰਗ ਤਾਂ ਥੱਲੇ ਚਲ ਗਿਆ ਆਪਣਾ। ਪਾਗਲ ਹੋ ਗਿਆ ਪਾਗਲ।
ਆ ਪੇਚਾ ਹੁਣ ਇੱਧਰ ਆ ਜਾਂਦਾ ਈ ਨਾ ਉਹ ਜਿਹੜਾ ਮਰਜ਼ੀ ਸਾਡੀ ਰੇਸ ਦਾ ਗਾੜੀ
ਤੂੰ ਸਾਡੇ ਗੁੱਡੇ 'ਚ ਵੀ ਬੇਇੱਜ਼ਤੀ ਖਾਂਦੇ ਆ ਕਰਾਈ ਜਾਂਦੇ। ਗੁੱਡਾ ਕੱਟਿਆ ਗਿਆ ਨਾ, ਉਹ ਵੇਲਾ ਨੌਜਵਾਨ ਥੱਲੇ ਪਹੁੰਚ ਗਈ। ਉਹ ਫਿਰਦੇ ਦੋ ਆਪਣੇ ਹੀ।
ਓਏ ਆਲੂ ਨਾ ਮਿੱਧੀ ਜਾਓ, ਗੁੱਡਾ ਪੰਜਾਂ ਦਾ।
ਆਲੂ ਨਹੀਂ ਸਰੋਂ ਆ। ਇਹ ਗੁ- ਸਾਡੇ ਪਿੰਡ ਤੋਂ ਐਵੇਂ ਮਾੜਾ ਕਹਿ ਦਿੰਦੇ ਆ ਬਾਈ। ਕਿੰਨੀ ਸਿਕਿਉਰਿਟੀ ਇੱਥੇ? ਇੱਕ ਤੇ ਦੋ ਕੈਮਰੇ ਤੇ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਤੇ ਦਸ ਤੇ ਇੱਕ ਗਿਆਰਾਂ।
ਇਹ ਮੋੜ ਤੇ ਹੀ ਆ ਨਾ ਸਾਰੇ।
ਬਾਰਾਂ ਬਾਰਾਂ ਇੱਕ ਉਹ ਤੇਰਾਂ ਆ। ਐਡੀ ਐ- ਐਡੀ ਕੁ ਗਲੀ ਨੂੰ ਪ੍ਰੋਟੈਕਟ ਕਰਦੇ ਆ। ਆ ਆਹ ਜਿਹੜੇ ਚੋਰ ਚੂਰਾ ਗੁੱਡੇ ਚੱਕਣੇ ਸਾਰੇ, ਇਹ ਸਭ ਫੜੇ ਜਾਂਦੇ। ਉਹ ਚੱਕ, ਉਹ ਵੇਲਾ ਵਿੱਚ ਗੰਦੀਆਂ ਗਾਲਾਂ ਗਾਲਾਂ ਕੱਢਦਾ ਹੀ ਵਿੱਚੇ ਇਹਨੂੰ ਫੜ ਲਾ।
ਆਈ ਕਰਦਾ, ਤੈਨੂੰ ਚੁੱਕ ਕੇ
ਮੈਂ ਇਹਨੂੰ ਪਹਿਲਾਂ ਕਿਹਾ ਦਹਾਂ ਦਾ ਗੁੱਡਾ ਲੈ ਕੇ ਲੈ ਦੇਣਾ। ਚੋਰੀਆਂ ਤੇ ਹੋਏ ਆ ਸਾਰੇ ਰਲ ਕੇ ਚੋਰੀਆਂ ਗੁੱਡਿਆਂ ਭੁੱਖ ਪਾਈ ਗੁੱਡੇ ਨੂੰ। ਦਹਾਂ ਦਾ ਗੁੱਡਾ ਬੰਦਾ ਨਵਾਂ ਲੈ ਲਵੇ। ਓਏ ਉਹ ਜਾ ਓਏ, ਓਏ ਪਾ ਤੋੜੀ ਨਾ ਉਹ ਤੋਂ। ਓਈ ਚੋਰੀਆਂ ਤੇ ਹੋਏ ਸਾਰੇ। ਆਹ ਵੇਖ ਲੋ ਵੱਡੇ ਫਾਰਮ ਵਾਲੇ, ਗੁੱਡਾ ਨਾਲ ਦੋਵਾਂ ਨਾਲ ਹੀ ਲਿਆ ਜਾਂਦਾ।
ਨਹੀਂ, ਮੈਂ ਤਾਂ ਤੈਨੂੰ ਦਿੱਤਾ ਮੇਰੇ ਵੇਖ ਤੂੰ।
ਉਹ ਚਾਚਾ ਵੀ ਤੇਰਾ
ਲਾਉਣਾ ਹੁਣ ਕਿ ਨਹੀਂ?
ਹੁਣ ਕੀ ਫਾਇਦਾ, ਇਹਦਾ ਬਲਾਤਕਾਰ ਤਾਂ ਕਰਤਾ ਹੀ, ਇਹਨੂੰ ਨਹੀਂ ਲਾਉਣਾ ਹੁਣ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।